ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਕਰੋ ਦਰਸ਼ਨ ਜੀ ਜੀਵਨੀ ਬਾਬਾ ਸਾਹਿਬ ਸਿੰਘ ਜੀ ਬੇਦੀ। ਸੰਗਤ ਜੀ, ਇਹ ਸਥਾਨ ਬੰਗੇ ਤੋਂ ਗੜ੍ਹਸ਼ੰਕਰ ਨੂੰ ਜਾਂਦਿਆਂ ਰਸਤੇ ਦੇ ਵਿੱਚ ਸਥਿਤ ਹੈ। ਬਾਬਾ ਸਾਹਿਬ ਸਿੰਘ ਜੀ ਬੇਦੀ ਸਤਾਰਾਂ ਸੌ ਛਪੰਜਾ ਅਠਾਰਾਂ ਸੌ ਚੌਂਤੀ ਈਸਵੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਗਿਆਰ੍ਹਵੀਂ ਸੰਤਾਨ ਵੰਸ਼ ਵਿੱਚੋਂ ਸਨ, ਜਿਨ੍ਹਾਂ ਦਾ ਜਨਮ ਆਪ ਜੀ ਦੇ ਦਾਦਾ ਬਾਬਾ ਕਲਾਧਾਰੀ ਜੀ ਵੱਲੋਂ ਗੁਰੂ ਗੋਬਿੰਦ ਸਿੰਘ ਜੀ ਦੇ ਵੱਲੋਂ ਮੰਗੇ ਵਰਦਾਨ ਸਦਕਾ ਬਾਬਾ ਅਜੀਤ ਸਿੰਘ ਜੀ ਅਤੇ ਮਾਤਾ ਸਰੂਪ ਕੌਰ ਜੀ ਦੇ ਕੁੱਖੋਂ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ ਵਿਖੇ ਹੋਇਆ। ਆਪ ਜੀ ਨੇ ਮੁੱਢਲੀ ਪੜ੍ਹਾਈ ਤੋਂ ਬਾਅਦ ਪਿੰਡ ਦੇ ਹੀ ਗ੍ਰੰਥੀ ਪਾਸੋਂ ਗੁਰਬਾਣੀ ਦੀ ਸੰਥਿਆ ਅਰਥਾਂ ਸਮੇਤ ਲਈ। ਉਪਰੰਤ ਧਾਰਮਿਕ ਗ੍ਰੰਥਾਂ ਦਾ ਅਧਿਐਨ ਕੀਤਾ। ਆਪ ਜੀ ਦੇ ਤਿੰਨ ਵਿਆਹ ਹੋਏ ਸਨ। ਪਹਿਲਾ ਵਿਆਹ ਸਤਾਰਾਂ ਸੌ ਪਝੱਤਰ ਈਸਵੀ ਵਿੱਚ ਦੁਆਬੇ ਦੇ ਜਗੀਰਦਾਰ ਖੱਤਰੀ ਰਾਮ ਸਹਾਈ ਦੀ ਲੜਕੀ ਗੁਲਾਬ ਦੇਵਾ ਨਾਲ ਹੋਇਆ। ਗੁਲਾਬ ਕੌਰ ਦੀ ਮੌਤ ਤੋਂ ਬਾਅਦ 'ਚ ਦੂਜਾ ਵਿਆਹ ਸਤਾਰਾਂ ਸੌ ਸਤਾਸੀ ਈਸਵੀ ਵਿੱਚ ਬੀਬੀ ਅਮਰ ਕੌਰ ਜੀ ਨਾਲ ਹੋਇਆ। ਬੀਬੀ ਅਮਰ ਕੌਰ ਜੀ ਦੀ ਮੌਤ ਤੋਂ ਬਾਅਦ ਤੀਜਾ ਵਿਆਹ ਅਠਾਰਾਂ ਸੌ ਅੱਠ ਈਸਵੀ ਨੂੰ ਸਰਦਾਰ ਸਹਾਈ ਸਿੰਘ ਦੀ ਲੜਕੀ ਬੀਬੀ ਪ੍ਰੀਤਮ ਕੌਰ ਅੱਕੋ ਜੀ ਨਾਲ ਹੋਇਆ। ਆਪ ਜੀ ਦੇ ਤਿੰਨ ਸਪੁੱਤਰ ਹੋਏ, ਬਾਬਾ ਬਿਸ਼ਨ ਸਿੰਘ ਜੀ, ਬਾਬਾ ਤੇਗ ਸਿੰਘ ਜੀ ਅਤੇ ਬਾਬਾ ਬਿਕਰਮ ਸਿੰਘ ਜੀ। ਆਪ ਜੀ ਨੇ ਪੰਥਕ ਹਿੱਤਾਂ ਅਤੇ ਕੌਮੀ ਆਜ਼ਾਦੀ ਦੀ ਖਾਤਰ ਸਿੱਖ ਮਿਸਲਦਾਰਾਂ ਏਕਤਾ ਕਰਵਾ ਕੇ ਸ਼ਾਹ ਜ਼ਮਾਨ, ਜਾਰਜ ਥਾਮਸਨ, ਸ਼ੇਰ ਖਾਨ ਰਾਏ ਅਲੀਆਸ ਅਤੌਲਾ ਖਾਂ ਵਰਗਿਆਂ ਦਾ ਮੂੰਹ ਭੰਨਿਆ ਅਤੇ ਅਠਾਰਾਂ ਸੌ ਇੱਕ ਈਸਵੀ ਵਿੱਚ ਸਰਦਾਰ ਰਣਜੀਤ ਸਿੰਘ ਨੂੰ ਖਾਲਸਾ ਰਾਜ ਦੇ ਤਖਤ ਉੱਤੇ ਬਿਠਾ ਕੇ ਆਪਣੇ ਹੱਥੀਂ ਰਾਜ ਗੱਦੀ ਦਾ ਤਿਲਕ ਲਾ ਕੇ ਖਾਲਸਾ ਰਾਜ ਦੀ ਨੀਂਹ ਰੱਖੀ। ਇੱਕ ਵਾਰੀ ਮਹਾਰਾਜਾ ਰਣਜੀਤ ਸਿੰਘ ਜੀ ਨੇ ਮਿਆਨੀ ਦੇ ਕਿਲ੍ਹੇ ਵਿੱਚ ਸਰਦਾਰ ਜੱਸਾ ਸਿੰਘ, ਸਰਦਾਰ ਯੋਧ ਸਿੰਘ, ਸਰਦਾਰ ਮੰਗਲ ਸਿੰਘ ਜੀ ਨੂੰ ਘੇਰ ਰੱਖਿਆ ਸੀ। ਤਦ ਵੀ ਬਾਬਾ ਸਾਹਿਬ ਸਿੰਘ ਬੇਦੀ ਜੀ ਇਹਨਾਂ ਨੇ ਰਾਜ਼ੀਨਾਮਾ ਕਰਵਾਇਆ, ਕਿਉਂਕਿ ਇਹਨਾਂ ਨੇ ਸੋਚਿਆ ਤਾਂ ਕਿ ਸਿੱਖਾਂ ਦਾ ਸਿੱਖਾਂ ਦੇ ਹੱਥੋਂ ਖੂਨ ਨਾ ਡੁੱਲ੍ਹ ਜਾਵੇ। ਇੱਥੇ ਜ਼ਿਕਰਯੋਗ ਹੈ ਕਿ ਬਾਬਾ ਸਾਹਿਬ ਸਿੰਘ ਜੀ ਬੇਦੀ ਚਪੜਾਲ ਤੋਂ ਚੱਲ ਕੇ ਦੁਆਬੇ ਦੀ ਧਰਤੀ ਤੋਂ ਲੰਘ ਕੇ ਮਿਆਨੀ ਗਏ। ਇਸ ਦੌਰਾਨ ਬਾਬਾ ਜੀ ਇਸ ਅਸਥਾਨ ਵਿਖੇ ਬਾਬਾ ਬਿਹਾਰੀ ਵਾਲਾ ਜੀ, ਜੋ ਇੱਥੇ ਕਾਫੀ ਸਮੇਂ ਤੋਂ ਤਪੱਸਿਆ ਕਰਿਆ ਕਰਦੇ ਸਨ, ਉਹਨਾਂ ਨੂੰ ਆਪਣੀ ਫੌਜ ਘੋੜਸਵਾਰਾਂ ਸਮੇਤ ਮਿਲਣ ਆਏ। ਆਪਣੇ ਮੁਬਾਰਕ ਚਰਨ ਪਾ ਕੇ ਇਸ ਸਥਾਨ ਨੂੰ ਪਵਿੱਤਰ ਕੀਤਾ। ਬਾਬਾ ਬਿਹਾਰੀ ਵਾਲਾ ਜੀ ਨੇ ਇਹਨਾਂ ਨੂੰ ਉੱਚੇ ਅਸਥਾਨ ਉੱਤੇ ਬਿਠਾ ਕੇ ਤਨ ਮਨ ਨਾਲ ਆਓ ਭਗਤ ਦੀ ਸੇਵਾ ਕੀਤੀ ਅਤੇ ਆਪਸ ਵਿੱਚ ਉਸ ਅਕਾਲ ਪੁਰਖ ਦੀ ਸਿਫਤ ਸਲਾਹ ਕਰਦੇ ਹੋਏ ਸੰਗਤਾਂ ਨੂੰ ਗੁਰੂ ਘਰ ਨਾਲ ਜੁੜਨ ਦਾ ਉਪਦੇਸ਼ ਦੇ ਕੇ ਬਹੁਤ ਸਾਰੇ ਵਰ ਬਖਸ਼ੇ। ਆਪ ਨੇ ਮਲੇਰਕੋਟਲਾ, ਰਾਏਕੋਟ, ਲੁਧਿਆਣਾ, ਜਗਰਾਉਂ, ਜੰਮੂ ਆਦਿ ਅਤੇ ਬਹੁਤ ਸਾਰੇ ਇਲਾਕਿਆਂ ਅਤੇ ਕਿਲ੍ਹਿਆਂ ਉੱਤੇ ਕਬਜ਼ਾ ਕਰਕੇ ਫਤਿਹ ਦੇ ਨਿਸ਼ਾਨ ਝੁਲਾਏ। ਆਖਰ ਅਠੱਤਰ ਸਾਲ ਦੀ ਜਗਤ ਯਾਤਰਾ ਸਮਾਪਤ ਕਰਦੇ ਹੋਏ ਜੁਲਾਈ ਅਠਾਰਾਂ ਸੌ ਚੌਂਤੀ ਈਸਵੀ ਵਿੱਚ ਬਾਬਾ ਸਾਹਿਬ ਸਿੰਘ ਜੀ ਬੇਦੀ ਸਾਹਿਬ ਊਨਾ ਵਿਖੇ ਜੋਤੀ ਜੋਤ ਸਮਾ ਗਏ।